ਰੇ ਸਵਾਦ ਸਭਾ ਕਾਲਖ ਦਾਗਾ ਦਾ। ਦਾਗ ਦੋਸ ਮਚਲਿਆ ਲਾਏ, ਦਰਗਹਿ ਬੈਸਨ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਜਿਤ ਲਗ ਤਰਣਾ ਹੋਰ ਨਹੀਂ ਥਾਉ। ਜੇ ਕੋ ਡੂਬੈ ਫਿਰ ਉਹ
ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਨਾਮ ਧਿਆਇਆ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਜੀ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਆਇਆ ਪਿਆ ਇੱਥੇ, ਇੱਥੇ ਗਾਣਾ ਲਾ ਦੇ ਚੰਗੀ ਤਰ੍ਹਾਂ ਮੂੰਹ ਚਿਹਰੇ ਦਾ ਮੈਨੂੰ ਨਾਮ ਦੇ।
ਚਲੋ ਚਲੋ, ਇਸ ਲੱਗ ਜਾਓ।
ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨ ਭੀਜੈ, ਜੇ ਬਦੀ ਕਰੇ ਤਾਂ ਤਸੁ ਨ ਛੀਜੈ। ਚੋਰ ਕੀ ਹਾਮਾ ਭਰੇ ਨ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਸੁਨ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੁਝੀਐ ਸਚਿਆਰ। ਰਹਾਉ। ਚੋਰ ਸਵਾਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਇਕ ਦੁਗਾਣਾ। ਜੇ ਸਾਧ ਰਖੀਐ ਦੀਜੈ ਰਲਾਏ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗੁਰ ਕਾ ਸੇਵਕ ਨਰਕ ਨਾ ਜਾਏ, ਗੁਰ ਕਾ ਸੇਵਕ ਪਾਰਬ੍ਰਹਮ ਧਿਆਏ। ਗੁਰ ਕਾ ਸੇਵਕ ਸਤ ਸੰਗ ਪਾਏ, ਗੁਰ ਕਰਦਾ ਨਿਤ ਹੀ ਨਾਹੀ। ਗੁਰਦੁਆਰੈ ਕੀਰਤਨ ਸੁਣੀਐ, ਸਤਿਗੁਰ ਭੇਟ ਹਰ ਜਸ ਮੁਖ ਭਣੀਐ। ਕਲ ਕਲੇਸ਼ ਮਿਟਾਏ ਸਤਿਗੁਰ ਦਰਿਆ ਤੇਰਾ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਸਾਧ ਸੰਗਤ ਜੀਓ, ਜੋ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਡੀ, ਭਾਈ ਬਲਜੀਤ ਸਿੰਘ ਜੀ, ਜੋ ਆਪ ਸਭ ਨੂੰ ਪਤਾ ਹੀ, ਅਸੀਂ ਇਹਨਾਂ ਦੀ ਰਹਿਨੁਮਾਈ ਹੇਠ ਹੀ ਜੋ ਕੋਈ ਵੀ ਪ੍ਰੋਗਰਾਮ ਕਰਦੇ ਆ। ਸੋ ਬੜੇ ਚਿਰ ਬਾਅਦ ਜੋ ਸਾਡਾ ਜਥਾ ਸੀਗਾ ਪਹਿਲਾਂ, ਤੇ ਕੰਮਾਂ ਕਾਰਾਂ ਕਰਕੇ ਕੋਈ ਡਿਊਟੀਆਂ ਦੇ ਕਰਕੇ ਸਾਰੇ ਜੋ ਇੱਕ ਦੂਜੇ ਤੋਂ ਦੂਰ ਹੋ ਗਏ ਸੀਗੇ। ਤੇ ਪਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਵਿਸ਼ਾਲ ਸਿੰਘ ਜੀ, ਜੋ ਅੱਜ ਇਹਨਾਂ ਦੇ ਗੁਰੂ ਘਰ ਵਿਖੇ ਜੋ ਅਖੰਡ ਪਾਠ ਸਾਹਿਬ ਰੱਖਿਆ ਗਿਆ ਵਾ, ਤੇ ਉੱਥੇ ਸਾਡੇ ਸਾਰੇ ਹੀ ਜਿਹੜੇ ਜਥੇ ਦੇ ਮੈਂਬਰ ਸੀਗੇ, ਸਾਡੇ ਸੰਗੀ ਸਾਥੀ ਸੀਗੇ, ਉਹ ਸਾਰੇ ਬੁਲਾਏ ਗਏ ਆ। ਬਾਬਾ ਭੋਲਾ ਸਿੰਘ ਜੀ ਖੋਖਰ ਤੇ ਦੋ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਦੇ ਪ੍ਰਕਾਸ਼ ਕੀਤੇ ਆ। ਤੇ ਸਾਡੇ ਜਾਪੀਏ ਸਿੰਘ ਜਿਹੜੇ ਸਾਡੇ ਨਾਲ ਜਪਜੀ ਸਾਹਿਬ ਦੀ ਹਰ ਵਾਰੀ ਸੇਵਾ ਨਿਭਾਉਂਦੇ ਆ, ਉਹ ਵੀ ਆਏ ਨੇ। ਤੇ ਇਹ ਵੀਰ ਲਵਪ੍ਰੀਤ ਸਿੰਘ ਜੀ ਸਿਰਸੜੀ ਤੋਂ ਜਪਜੀ ਸਾਹਿਬ ਤੇ ਨੇ। ਤੇ
ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ ਆਪਣਾ ਨਰਿੰਦਰ ਸਿੰਘ ਜੀ ਜੋਨੀ ਵੀਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਭੋਲਾ ਸਿੰਘ ਜੀ ਖੋਖਰ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੀਰਥ ਸਿੰਘ।
ਖਾਲਸਾ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਜਾਪੀਆ ਸਿੰਘ ਜੋ ਬਾਬਾ ਸੁਖਚੈਨ ਸਿੰਘ ਜੀ।
ਖਾਲਸਾ, ਵਾਹਿਗੁਰੂ।
ਤੇ ਪਰੇ ਸਾਡੇ ਜੋ ਜਾਪੀ ਸਿੰਘਾਂ ਦੇ ਹੈੱਡ ਨੇ ਸਾਡੇ ਬਾਪੂ ਗੁਰਮੀਤ ਸਿੰਘ ਜੀ।
ਵਿਸ਼ਰਾਮ ਕਰ
ਵੀਰ ਵਿਸ਼ਾਲ ਸਿੰਘ ਜੀ ਤੇ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਅੱਧੇ ਜੋ ਸਾਡੇ ਸਿੰਘ ਨੇ, ਉਹ ਜੋ ਹਜੇ ਬਾਹਰ ਪ੍ਰਸ਼ਾਦਾ ਪਾਣੀ ਛਕਿਆ ਤੇ ਸੈਰ ਵਗੈਰਾ ਕਰਨ ਗਏ ਨੇ। ਤੇ ਕੁਝ ਸਿੰਘ, ਤਿੰਨ ਸਿੰਘ ਡਿਊਟੀ ਤੇ ਬੈਠੇ ਨੇ ਤੇ ਬਾਕੀ ਸਾਡੇ ਸਿੰਘ ਆ ਜਿਹੜੇ, ਉਹ ਕੋਈ ਸੈਰ ਕਰ ਰਹੇ ਆ, ਪ੍ਰਸ਼ਾਦਾ ਪਾਣੀ ਜਿਹੜਾ ਉਹ ਛਕਿਆ ਵੀ ਆ ਤੇ ਜਾ ਰਹੇ ਆ। ਅਸੀਂ ਬੈਠੇ ਸੀ ਤੇ ਸੋਚਿਆ ਵੀ ਚਲੋ ਇੱਕ ਸਾਰੀ ਸੰਗਤ ਨੂੰ ਜੋ ਇਹਨਾਂ ਸਾਰੇ ਸਿੰਘਾਂ ਨਾਲ ਮਿਲਾ ਦਈਏ ਜਥੇ ਦੇ ਨਾਲ। ਤੇ ਹੁਣ ਬਸ ਸਾਡਾ ਜਿਹੜਾ ਹੁਣ ਤੁਹਾਨੂੰ ਪਤਾ ਵੀ ਪ੍ਰੋਗਰਾਮ ਸ਼ੁਰੂ ਹੋ ਜਾਣੇ ਆ, ਬਸ ਸਰਦੀ ਆਈ ਜਾਂਦੀ ਤੇ ਇਹੀ ਜਥਾ ਜਿਹੜਾ ਤੁਹਾਨੂੰ ਵੇਖਣ ਨੂੰ ਮਿਲੂਗਾ। ਤੇ ਬਹੁਤ ਚੜ੍ਹਦੀ ਕਲਾ ਵਾਲੇ ਬਾਬਾ ਭੋਲਾ ਸਿੰਘ ਜੀ, ਬਹੁਤ ਸੁਰੀਲੀ ਆਵਾਜ਼ ਦੇ ਮਾਲਕ ਨੇ, ਬੜਾ ਉੱਚਾ ਕਰ ਲੈਂਦੇ ਨੇ, ਗਾ ਲੈਂਦੇ ਨੇ। ਵੀਰ ਵੀ ਬਹੁਤ ਗ੍ਰਾਮ ਚ ਗਾਉਂਦਾ, ਬਹੁਤ ਵਧੀਆ ਪਾਠ ਜੋ ਗੁਰਬਾਣੀ ਬੜੀ ਸ਼ੁੱਧ ਆ। ਇਹ ਵੀਰ ਵਿਸ਼ਾਲ ਸਿੰਘ ਜੀ, ਬੜੀ ਬਾਣੀ ਇਹਨਾਂ ਦੀ ਸ਼ੁੱਧ ਆ।
ਬੱਚਾ ਬਹੁਤ ਸਿਆਣਾ ਜੀ, ਇਹ ਨਾ ਹਰ ਵਕਤ ਮਤਲਬ ਸਾਰਿਆਂ ਦਾ ਸਾਥ ਨਾਲ ਚੱਲਦਾ। ਬਾਬਾ ਭੋਲਾ ਜੀ ਨਾਲ ਇਹਨਾਂ ਬਹੁਤ ਪਿਆਰ ਆ।
ਬਹੁਤ ਪਿਆਰ ਆ ਜੀ।
ਇਹਨਾਂ ਦੇ ਕਹਿਣ ਤੇ ਮਤਲਬ ਵੀ ਆਪਾਂ ਬਾਬਾ ਭੋਲਾ ਜੀ ਨੂੰ ਬੁਲਾਇਆ।
ਹਾਂ, ਅੱਜ ਬਾਬਾ ਭੋਲਾ ਸਿੰਘ ਜੀ ਆਏ ਤਾਂ ਉਹਨਾਂ ਦੇ ਨਾਲ ਨਾਲ ਹੀ
ਅੱਜ ਵੇਖੋ ਹੁਣ ਕੀ, ਚਲੋ ਪ੍ਰੇਮ ਪਿਆਰ ਦੀ ਗੱਲ ਆ ਹਨਾ।
ਹਾਂਜੀ। ਤੇ ਇਹ ਬੱਚਾ, ਇਹ ਮੇਰਾ ਸੰਗੀ ਸਾਥੀ ਆ, ਇਹ ਹਰ ਵਾਰੀ ਮੇਰੇ ਨਾਲ ਹੀ ਹੁੰਦਾ ਵਾ।
ਜਦੋਂ ਵੀ ਕਿਤੇ ਮਿਲਦੇ ਆ ਤੇ ਦੱਸ ਦੇਣਾ। ਤੇ ਇਹ ਜੋਨੀ, ਇਹ ਉਹ ਬਾਪੂ ਜੀ, ਉਹ ਪਰੇ ਬੈਠੇ ਨੇ, ਇਹ ਉਹਨਾਂ ਨਾਲ ਹੀ ਇਹਨਾਂ ਦਾ ਐਡਜਸਟਮੈਂਟ ਜੋ ਪੈਣਾ ਵੀ ਉੱਥੇ ਹੀ ਕਹਿੰਦੇ ਬਾਪੂ ਜੀ ਕੋਲੇ ਪੈਣਾ ਵਾ। ਤੇ ਵਧੀਆ ਇਹਨਾਂ ਦਾ ਮੋਹ ਪਿਆਰ ਹੁੰਦਾ ਹੈਗਾ ਸਾਧ ਸੰਗਤ ਜੀ, ਉਹ ਸਾਰਿਆਂ ਦਾ।
ਲਾਗੇ ਨਗਰ ਦੇ ਆ।
ਹਾਂ, ਤੇ ਲਾਗੇ ਨਗਰ ਦੇ ਆ। ਤੇ ਵੀਰ ਸੁਖਚੈਨ ਸਿੰਘ ਜੀ, ਇਹ ਬੰਟੀ ਜੀ ਦੇ ਨਾਲ ਹੀ ਰਹਿੰਦੇ ਨੇ। ਵੀਰ ਹਰਵਿੰਦਰ ਸਿੰਘ ਜੀ ਖਾਲਸਾ ਬੰਟੀ, ਉਹ ਡਿਊਟੀ ਬੈਠੇ ਨੇ, ਇਹ ਉਹਨਾਂ ਦੇ ਨਾਲ ਹੀ ਹੁੰਦੇ ਨੇ, ਇਹ ਉਹਨਾਂ ਦੀ ਜੋੜੀ 'ਚ ਨੇ। ਤੇ ਇਹ ਜੋੜੀਆਂ ਬਣੀਆਂ ਹੋਈਆਂ ਸੰਗਤ ਜੀ ਸਾਰੀਆਂ। ਪ੍ਰਧਾਨ ਸਾਹਿਬ ਸਾਡੇ ਉਹ ਜੋ ਉਹ ਵੀ ਗਏ ਚਲੇ ਪ੍ਰਸ਼ਾਦਾ ਪਾਣੀ ਛਕ ਕੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਉਹ ਗਏ ਚਲੇ, ਕਿਉਂਕਿ ਉਹ ਅੱਜ ਲੁਧਿਆਣੇ ਗਏ ਵੀ ਸੀਗੇ ਪਹਿਲਾਂ ਤੇ ਉਹ ਥੱਕੇ ਪਏ ਸੀ, ਕਹਿੰਦੇ ਚਲੋ ਪ੍ਰਸ਼ਾਦਾ ਪਾਣੀ ਛਕ ਕੇ ਤੇ ਅਸੀਂ ਜਾਂਦੇ ਆ। ਤੇ ਸੰਗੀਤ ਤੇ ਨਵੂ ਉਹ ਵੀ ਸੈਰ ਕਰ ਰਹੇ ਆ ਬਾਹਰ। ਤੇ ਬਾਕੀ ਸਾਡਾ ਜਥਾ ਤੁਹਾਨੂੰ ਪਤਾ ਹੀ ਆ ਵੀ ਜਦੋਂ ਵੀ ਆਪਾਂ ਕਿਸੇ ਦੇ ਘਰੇ ਪਾਠ ਕਰਦੇ, ਇਹੀ ਸਿੰਘ ਤੁਹਾਨੂੰ ਅਖੰਡ ਪਾਠ ਸਾਹਿਬ ਤੇ ਮਿਲਦੇ ਨੇ, ਆਪਣੇ ਸਹਿ ਪਾਠਾਂ ਤੇ ਮਿਲਦੇ ਨੇ।
ਸਤਿਕਾਰਯੋਗ।
ਤੇ ਬੜੇ ਸਤਿਕਾਰਯੋਗ ਆ ਸ਼ਖਸੀਅਤਾਂ ਇਹ ਵੀ ਸਾਡਾ ਧੰਨ ਭਾਗੀ ਆਂ ਅਸੀਂ ਜੋ ਸਾਨੂੰ ਇਹੋ ਜਿਹੇ ਗ੍ਰੰਥੀ ਸਿੰਘ ਮਿਲੇ। ਕੋਈ ਵੀ ਡਿਊਟੀ ਕਹੀਏ, ਕੋਈ ਵੀ ਕੰਮ ਕਹੀਏ, ਜਦੋਂ ਰਾਤ ਨੂੰ ਮਰਜ਼ੀ ਆਵਾਜ਼ ਦੇ ਦੇਈਏ। ਤੇ ਇਹ ਤਾਂ ਮਤਲਬ ਸਾਡਾ ਇਹ ਕਹਿਣ ਦਾ ਭਾਵ ਇੱਕ ਸਟਿੱਪਣੀ ਹੁੰਦੀ, ਸਟਿੱਪਣੀ ਵੀ ਕਹਿ ਸਕਦੇ। ਨਹੀਂ ਨਹੀਂ, ਅਣਥੱਕ ਯੋਧਾ ਤਾਂ ਹੈ ਜਿਹੜਾ ਸਟਿੱਪਣੀ ਵੀ ਜਦੋਂ ਮਰਜ਼ੀ ਚੱਕ ਕੇ ਉਹਨੂੰ ਲਾ ਲਓ। ਤੇ ਇਹ ਸਾਡੇ ਉਹ ਨੇ, ਤੁਸੀਂ ਭਲਾ ਰਾਤ ਨੂੰ 1:30 ਵਜੇ ਆਵਾਜ਼ ਮਾਰੋ, 2 ਵਜੇ ਮਾਰੋ, 12 ਵਜੇ ਮਾਰੋ, 4 ਵਜੇ ਮਾਰੋ, ਇਹਨਾਂ ਨੇ ਤੁਹਾਨੂੰ ਕਦੇ ਨਾ ਨਹੀਂ ਕਰਨਾ। ਤੇ ਸਾਡੇ ਮਾਸਟਰ ਜੀ ਬੈਠੇ ਨੇ ਖੋਖਰ ਵਾਲੇ, ਉਹਨਾਂ ਦੀ ਵੀ ਬੜੀ ਕਿਰਪਾ ਵਾ। ਉਹ ਵਿਰਾਗਮਈ ਪਾਠ ਕਰਦੇ ਨੇ। ਸਾਨੂੰ ਇੱਕ ਵਾਰੀ ਉਹਨਾਂ ਨੇ ਦੱਸਿਆ ਸੀਗਾ ਵੀ ਉਹਨਾਂ ਦੀ ਜਿਹੜੀ ਆਵਾਜ਼ 'ਚ ਵਿਰਾਗ ਬਹੁਤ, ਅਸੀਂ ਸੁਣਿਆ ਤੇ ਸੱਚੀ ਵਿਰਾਗ ਬਹੁਤ ਆ। ਵੀ ਸਾਡਾ ਤਾਂ ਮਨ ਜਿਹੜਾ ਉਹ ਸੋ ਪ੍ਰਸੰਨ ਹੋ ਗਿਆ। ਤੇ ਬਾਕੀ ਤੁਹਾਨੂੰ ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ ਉਹ ਦੱਸਣਗੇ। ਲਓ ਜੀ।
ਰਾਮ ਸਿੰਘ ਸਾਰਿਆਂ ਦੀ ਸਿਫਤਾਂ ਕਰ ਰਹੇ ਨੇ, ਪਰ ਆਪ ਉਹਨਾਂ ਤੇ ਕਿਰਪਾ। ਕੀਰਤਨ ਵੀ ਕਰ ਲੈਂਦੇ ਨੇ, ਸਾਈਡ ਤੇ ਵੀ ਚਲੇ ਜਾਂਦੇ ਨੇ। ਗ੍ਰੰਥੀ ਸਿੰਘ ਤਾਂ ਹੈਗੇ ਹੀ ਆ, ਸਾਰਿਆਂ ਨੂੰ ਪਤਾ ਹੀ ਆ। ਇਹ ਜਥਾ ਇਹਨਾਂ ਨੇ ਸਾਰੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ, ਇਹਨਾਂ ਦਾ ਜਥਾ, ਇਹ ਸਾਰੇ ਇਹਨਾਂ ਦੇ ਨਾਲ ਹੀ ਮਤਲਬ ਆਉਂਦੇ ਆ। ਬੜੀ ਕਿਰਪਾ ਇਹਨਾਂ ਤੇ। ਤੇ ਸਾਡਾ ਬਹੁਤ ਪਿਆਰਾ ਬੱਚਾ ਤੀਰਥ ਸਿੰਘ, ਇਹਦਾ ਪਰਸੋਂ ਜਨਮ ਦਿਨ ਵੀ ਸੀਗਾ। ਵੀਡੀਓ ਬਣਾਈ? ਵੀਡੀਓ ਬਣਾਈ, ਉਹ ਵੀ ਵਲੌਗ ਪਾਇਆ ਵਿਸ਼ਾਲ ਸਿੰਘ ਨੇ। ਤੇ ਜਿਵੇਂ ਵੀ ਇਹਨੂੰ ਕਹਿ ਦਈਏ, ਇਹ ਗੁੱਸੇ ਨਾਲ ਵੀ ਬੋਲ ਪੈਂਦਾ, ਤਾਂ ਵੀ ਇਹ ਕੁਛ ਨਹੀਂ ਕਹਿੰਦਾ ਅੱਗੋਂ। ਹਰ ਇੱਕ ਦਾ ਸਤਿਕਾਰ ਕਰਦਾ, ਬਹੁਤ ਪਿਆਰ ਵਾਲਾ ਬੱਚਾ ਹੈ। ਆ ਸਾਡੇ ਰਵਿੰਦਰ ਸਿੰਘ ਜੀ ਜੋਨੀ, ਨਰਿੰਦਰ ਸਿੰਘ ਜੋਨੀ, ਇੱਕ ਬਾਬਾ ਰਵਿੰਦਰ ਸਿੰਘ ਜੀ ਜੋਨੀ ਆ, ਜਿਹੜੇ ਕੀਰਤਨ ਨਾਲ ਨਿਹਾਲ ਕਰਦੇ ਆ, ਇਹ ਪਾਠ ਕਰਕੇ ਨਿਹਾਲ ਕਰਦੇ ਆ। ਭਾਈ ਨਰਿੰਦਰ ਸਿੰਘ ਜੋਨੀ, ਉਹਨਾਂ ਦੇ ਜਥੇ ਚੋਂ ਹੀ ਹੈ ਨਾ, ਉਹਨਾਂ ਦੇ ਜਥੇ। ਬੜੇ ਸਾਡੇ ਚੜ੍ਹਦੀ ਕਲਾ ਵਾਲੇ ਬਾਬਾ ਸਾਡੇ ਭੋਲਾ ਜੀ, ਇਹਨਾਂ ਦਾ ਜ਼ਿਕਰ ਵਾਰੀ-ਵਾਰੀ ਕਿਉਂ ਕਰਦੇ, ਇਹਨਾਂ ਤੇ ਬੜੀ ਕਿਰਪਾ ਹੈ। ਜਦੋਂ ਵੀ ਇਹਨਾਂ ਨੂੰ ਆਵਾਜ਼ ਮਾਰੀਏ, ਜਦੋਂ ਵੀ ਇਹਨਾਂ ਨੂੰ ਬੁਲਾ ਲਈਏ, ਮਤਲਬ ਉਦੋਂ ਸਾਡੇ ਕੋਲ ਹਾਜ਼ਰ ਹੋ ਜਾਂਦੇ ਨੇ। ਉਹ ਸਿੰਘ ਨਵਾਂ, ਮੈਂ ਉਹਨੂੰ ਘੱਟ ਜਾਣਦਾ, ਸਿਰਸੜੀ ਪਿੰਡ ਤੋਂ, ਪਰ ਬਹੁਤ ਕਿਰਪਾ ਹੈ ਤੇ ਵੀ ਰਾਮ ਸਿੰਘ ਦੇ ਨਾਲ ਰਹਿੰਦੇ, ਪਰ ਜਿਹੜੇ ਰਾਮ ਸਿੰਘ ਨਾਲ ਰਹਿ ਗਿਆ, ਚੜ੍ਹਦੀ ਕਲਾ ਵਾਲਾ ਹੀ ਹੁੰਦਾ ਹੈ। ਲਓ ਜੀ।
ਤੁਹਾਡੇ ਚਰਨਾਂ 'ਚ।
ਨਾਮ ਮਹਾਰਾਜ।
ਤੁਹਾਡੀ ਵਜ੍ਹਾ ਨਾਲ ਹੀ ਅਸੀਂ ਜੋ ਅੱਜ ਫਿਰਦੇ ਹਾਂ ਤੇ ਇੱਥੇ
ਆ ਬਾਬਾ ਜੀ ਦਵਿੰਦਰ ਸਿੰਘ ਜੀ ਜਿਹੜੇ ਇੱਥੇ ਡਿਊਟੀ ਕਰ ਰਹੇ ਆ, ਪਰਮਾਤਮਾ ਵਾਲਾ ਡੇਰਾ, ਇੱਥੇ ਮਹਾਂਪੁਰਸ਼ਾਂ ਦੀ ਕਿਰਪਾ ਹੈ, ਮਤਲਬ ਡੇਰਾ ਬਣਿਆ ਹੋਇਆ ਹੈ, ਨਾਲ ਹੀ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ।
ਜੋ ਵੀ
ਤੇ ਸੰਤ ਬਾਬਾ ਕਲਿਆਣ ਦਾਸ ਜੀ, ਮਹਾਂਪੁਰਸ਼ ਸੰਤ ਬਾਬਾ ਭਜਨ ਸਿੰਘ, ਭਜਨ ਦਾਸ ਜੀ, ਹਾਂਜੀ, ਉਹਨਾਂ ਦਾ ਡੇਰਾ ਹੈ। ਸੋ ਆਓ ਆਪਾਂ ਇਹਨਾਂ ਦੇ ਨਾਲ ਵੀ ਵਿਚਾਰ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਸਤਿਕਾਰਯੋਗ ਸ਼ਖਸੀਅਤਾਂ ਆਪਣੇ ਕੋਲ ਪਹੁੰਚੀਆਂ ਨੇ, ਭਾਈ ਭੋਲਾ ਜੀ, ਭਾਈ ਰਾਮ ਜੀ, ਤੇ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜਿੰਨਾ ਵੀ ਸਾਡੇ ਇਸ ਜਥੇ ਤੇ ਕਿਰਪਾ ਵਾ ਜਾਂ ਦਾਸ ਤੇ ਕਿਰਪਾ ਵਾ, ਤਾਂ ਇਹ ਇਸ ਪਰਿਵਾਰ ਦੀ ਵਜ੍ਹਾ ਨਾਲ ਹੀ ਆ। ਜੋ ਵੀ ਸਾਨੂੰ ਦੇਣ ਸਿੱਖੇ ਚਲੋ ਹੋਰ ਕਿਤੋਂ, ਪਰ ਕਹਿੰਦੇ ਬੂਟਾ ਲੱਗ ਜਾਂਦਾ ਵਾ ਤਾਂ ਉਹਨੂੰ ਪਾਣੀ ਵੀ ਦੇਣਾ ਹੁੰਦਾ ਵਾ। ਜਿਹੜੇ ਸਾਡੇ ਬੂਟੇ ਲੱਗੇ ਸੀ ਪਰ ਉਹਨਾਂ ਨੂੰ ਪਾਣੀ ਨਹੀਂ ਮਿਲਿਆ, ਜਿਹੜਾ ਪਾਣੀ ਸੀ ਇਸ ਪਰਿਵਾਰ ਤੋਂ, ਜੋ ਸਾਡੇ ਮੁਰਸ਼ਿਦ ਕਹਿ ਸਕਦੇ ਹੋ, ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਲਾਡੀ, ਭਾਈ ਸਾਹਿਬ ਭਾਈ ਬਲਜੀਤ ਸਿੰਘ ਜੀ, ਤੇ ਸਭ ਤੋਂ ਵੱਡੇ ਵੀ ਸਾਡੇ ਬੀਬੀ ਜੀ, ਇਹਨਾਂ ਨੇ ਮਤਲਬ ਸਾਡਾ ਇੰਨਾ ਕੁ ਸਤਿਕਾਰ ਕੀਤਾ ਜਦੋਂ ਅਸੀਂ ਇਹਨਾਂ ਕੋਲ ਆਏ ਹਾਂ ਤੇ ਪਰਿਵਾਰ ਨੇ ਮਤਲਬ ਕਹਿੰਦਾ ਵੀ ਇੱਕ ਬੂਟੇ ਨੂੰ ਪਾਣੀ ਲੈ ਕੇ ਜਿਵੇਂ ਹਰਾ ਭਰਾ ਕਰੀਦਾ ਵਾ, ਤੇ ਇਹਨਾਂ ਨੇ ਵੀ ਸਾਡੇ ਗੁਣ ਦੇ ਵਿੱਚ ਉਸ ਤਰ੍ਹਾਂ ਹੀ ਵਾਧਾ ਕੀਤਾ। ਇਸ ਪਰਿਵਾਰ ਦੇ ਅਸੀਂ ਹਮੇਸ਼ਾ ਰਿਣੀ ਰਵਾਂਗੇ। ਅਸੀਂ ਚਾਹ ਕੇ ਵੀ ਕਦੇ ਜੇ ਅਸੀਂ ਸੋਚੀਏ ਵੀ ਅਸੀਂ ਇਹਨਾਂ ਦਾ ਜੋ ਇਹ ਅਹਿਸਾਨ ਜਾਂ ਇਹ ਕਰਜ਼ ਮੋੜ ਸਕਦੇ, ਤੇ ਕਦੇ ਵੀ ਅਸੀਂ ਇਹ ਕਰਜ਼ ਨਹੀਂ ਮੋੜ ਸਕਦੇ ਇਹਨਾਂ ਦਾ ਜੋ ਇਸ ਪਰਿਵਾਰ ਨੇ ਸਾਡੇ ਲਈ ਕੀਤਾ। ਖੜਦੇ ਆ, ਖੜਦੇ ਰਹਿਣਗੇ ਤੇ ਖੜਦੇ ਹੀ ਰਹਿਣਗੇ। ਅਸੀਂ ਵੀ ਇਹਨਾਂ ਦੇ ਨਾਲ ਹਰ ਕਿਤੇ ਸਹਿਯੋਗ ਦਿੰਦੇ ਹਾਂ ਵੀ ਮਤਲਬ ਕਹਿਣ ਦਾ ਭਾਵ ਵੀ ਸਾਡੇ ਵਿੱਚ ਕੋਈ ਉਹ ਗ੍ਰੰਥੀ ਸਿੰਘਾਂ ਵਾਲੀ ਜਾਂ ਕੋਈ ਉਹ ਗੱਲ ਨਹੀਂ, ਸਾਡੇ ਇੱਕ ਪਰਿਵਾਰਕ ਰਿਲੇਸ਼ਨ। ਜਦੋਂ ਵੀ ਕਿਤੇ ਆਉਣਾ ਜਾਣਾ ਜਾਂ ਸਾਨੂੰ ਕਿਤੇ ਦੁੱਖ ਸੁੱਖ ਦੇ ਸਮੇਂ ਲੋੜ ਪੈਂਦੀ ਆ ਤੇ ਭਾਈ ਸਾਹਿਬ ਹੋਰੀ ਪਹਿਲੇ ਬੋਲ ਤੇ ਸਾਡੇ ਜੋ ਖੜੇ ਹੁੰਦੇ ਆ ਨਾਲ, ਤੇ ਸਾਨੂੰ ਇਹੀ ਚੀਜ਼ਾਂ ਚਾਹੀਦੀਆਂ। ਤੇ ਬਹੁਤ ਵਧੀਆ ਇਸ ਪਰਿਵਾਰ ਦੇ ਅਸੀਂ ਬੜੇ ਰਿਣੀ ਆ ਤੇ ਉਹ ਸਦਾ ਹੀ ਰਵਾਂਗੇ। ਜੋ ਬੱਚੇ ਬੜਾ ਸਤਿਕਾਰ ਕਰਦੇ ਨੇ ਸਾਰੇ ਆਪਦੇ ਭੈਣ ਭਰਾਵਾਂ ਤਰ੍ਹਾਂ। ਹਰ ਪਰਿਵਾਰ ਦੇ ਵਿੱਚ ਹਰ ਮੈਂਬਰ ਦਾ ਜੋ ਪਿਆਰ ਆਪਾਂ ਨੂੰ ਇਸ ਪਰਿਵਾਰ ਨੇ ਦਿੱਤਾ ਵਾ, ਮਾਂ, ਪਿਓ, ਭੈਣ, ਭਰਾ, ਕੋਈ ਰਿਸ਼ਤਾ ਇਹੋ ਜਿਹਾ ਨਹੀਂ ਹੋਣਾ ਜੋ ਇਸ ਪਰਿਵਾਰ ਦੇ ਵਿੱਚ ਆ ਕੇ ਸਾਨੂੰ ਨਹੀਂ ਮਿਲਿਆ। ਤੇ ਬਸ ਇਸ ਪਰਿਵਾਰ ਦੀ ਇਸ ਤਰ੍ਹਾਂ ਕਿਰਪਾ ਬਣੀ ਰਹੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।